ਪਵਿੱਤਰ ਬਾਣੀ ਤੇ ਗੌਰ ਕਰਨਾ ਹੈ। ਪਰਮੇਸ਼ਰ ਦੀ ਜਿਹੜੀ ਪਵਿੱਤਰ ਬਾਣੀ ਹੈ, ਉਹ ਸਾਨੂੰ ਸਭਨਾਂ ਨੂੰ ਕੀ ਸਮਝਾਉਣਾ ਚਾਹੁੰਦੀ ਹੈ? ਪਿਆਰੇ, ਬਾਣੀ ਤੇ ਗੌਰ ਕਰਿਓ। ਅੱਜ ਦਾ ਟੌਪਿਕ ਹੈ, ਕਦੇ ਵੀ ਪਰਮੇਸ਼ਰ ਤੋਂ ਦੂਰ ਨਾ ਹੋਇਓ, ਕਦੇ ਵੀ ਪਰਮੇਸ਼ਰ ਤੋਂ ਦੂਰ ਨਾ ਹੋਇਓ, ਕਦੇ ਵੀ ਪਰਮੇਸ਼ਰ ਤੋਂ ਕੀ ਨਾ ਹੋਇਓ? ਸਭ ਮਿਲ ਕੇ ਬੋਲ ਦਈਏ, ਕਦੇ ਵੀ ਪਰਮੇਸ਼ਰ ਤੋਂ ਕੀ ਨਾ ਹੋਇਓ? ਦੂਰ ਨਾ ਹੋਇਓ। ਦੂਰ ਹੋਣ ਦੇ ਨਾਲ ਕਦੇ ਕਦੇ ਕਿਸੇ ਨੂੰ ਆਸ਼ੀਸ਼ ਨਹੀਂ ਮਿਲ ਸਕਦੀ। ਅੱਜ ਮੈਂ ਉਹਨਾਂ ਰੱਬ ਦੇ ਲੋਕਾਂ ਦਾ ਜ਼ਿਕਰ ਕਰਾਂਗਾ ਜਿਹੜੇ ਰੱਬ ਤੋਂ ਦੂਰ ਹੋ ਗਏ ਸੀ, ਪਰ ਉਹਨਾਂ ਦੇ ਜੀਵਨ ਵਿੱਚ ਆਸ਼ਾ ਨਹੀਂ ਆਈ, ਆਸ਼ੀਸ਼ ਨਹੀਂ ਆਈ। ਪਿਆਰਿਓ, ਜਿਹੜਾ ਇਨਸਾਨ ਰੱਬ ਤੋਂ ਦੂਰ ਹੋ ਜਾਂਦਾ ਹੈ, ਉਹ ਕਦੇ ਆਸ਼ੀਸ਼ ਨਹੀਂ ਲੈ ਸਕਦਾ, ਉਹ ਕਦੇ ਬਰਕਤ ਨਹੀਂ ਲੈ ਸਕਦਾ। ਜਿਹੜਾ ਇਨਸਾਨ ਰੱਬ ਤੋਂ ਦੂਰ ਹੋ ਜਾਂਦਾ ਹੈ, ਉਹਦੀ ਜ਼ਿੰਦਗੀ 'ਚ ਉਦੋਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਰੱਬ ਤੋਂ ਕੀ ਹੋ ਜਾਂਦਾ ਹੈ? ਦੂਰ। ਅੱਜ ਯਾਦ ਰੱਖਿਓ, ਜਿਹੜੇ ਜਿਹੜੇ ਲੋਕ ਰੱਬ ਤੋਂ ਦੂਰ ਹੋ ਜਾਂਦੇ ਆ, ਰੱਬ ਦੇ ਨਾਲ ਨਾਰਾਜ਼ਗੀ ਪ੍ਰਗਟ ਕਰਦੇ ਆ, ਨਾਰਾਜ਼ ਹੋ ਜਾਂਦੇ ਆ, ਰੱਬਾ ਮੈਨੂੰ ਤੂੰ ਕੀ ਦਿੱਤਾ ਈ? ਉਹ ਅੱਜ ਯਾਦ ਰੱਖਣਾ, ਜਿਹੜੇ ਲੋਕ ਰੱਬ ਤੋਂ ਦੂਰ ਹੋ ਜਾਂਦੇ ਆ ਨਾ, ਉਹ ਕਦੇ ਆਸ਼ੀਸ਼ ਨੂੰ ਨਹੀਂ ਪਾਉਂਦੇ। ਪਿਆਰਿਓ, ਉਹਨਾਂ ਦੇ ਜੀਵਨ ਵਿੱਚ ਮੁਸੀਬਤਾਂ ਖੜੀਆਂ ਹੋ ਜਾਂਦੀਆਂ ਆ, ਉਹਨਾਂ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਔਰ ਜਦੋਂ ਮੁਸੀਬਤਾਂ ਵਿੱਚ ਪੈ ਜਾਂਦੇ ਆ ਨਾ, ਫਿਰ ਰੱਬ ਅੱਗੇ ਹਾੜੇ ਪਾਉਂਦੇ ਆ, ਰੋਂਦੇ ਆ, ਕੁਰਲਾਉਂਦੇ ਆ, ਰੱਬਾ ਸਾਡੀ ਹੁਣ ਆਵਾਜ਼ ਨੂੰ ਸੁਣ ਤੇ ਸਾਨੂੰ ਕੀ ਦੇ ਉੱਤਰ। ਤੇ ਜਦੋਂ ਸੁੱਖ ਦੇ ਦਿਨ ਹੁੰਦੇ ਆ, ਜਦੋਂ ਚੰਗੇ ਭਲੇ ਦਿਨ ਹੁੰਦੇ ਆ ਨਾ, ਉਦੋਂ ਇਨਸਾਨ ਰੱਬ ਨੂੰ ਕੀ ਨਹੀਂ ਕਰਦਾ? ਸਭ ਮਿਲ ਕੇ ਬੋਲ ਦਈਏ, ਕੀ ਨਹੀਂ ਕਰਦਾ? ਯਾਦ ਨਹੀਂ ਕਰਦਾ। ਜਦੋਂ ਕੋਈ ਪਰੇਸ਼ਾਨੀ ਪੈ ਗਈ ਆ, ਕੋਈ ਦੁੱਖ ਸਰੀਰ ਤੇ ਆ ਗਿਆ ਆ, ਕੋਈ ਮੁਸੀਬਤ ਸਰੀਰ ਤੇ ਆ ਗਈ ਆ, ਤੇ ਰੱਬ ਨੂੰ ਕੀ ਕਰ ਜਾਂਦਾ ਜੀ? ਛੱਡ ਦਿੰਦਾ। ਜਿਹੜਾ ਇਨਸਾਨ ਰੱਬ ਤੋਂ ਦੂਰ ਹੋ ਜਾਂਦਾ ਜੇ, ਉਹ ਕਦੇ ਆਸ਼ੀਸ਼ ਨੂੰ ਨਹੀਂ ਪਾ ਸਕਦਾ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਪਰਮੇਸ਼ਰ ਦੀ ਬਾਣੀ ਕੀ ਕਹਿ ਰਹੀ ਹੈ ਜਿਹੜੇ ਲੋਕ ਰੱਬ ਤੋਂ ਦੂਰ ਹੋ ਜਾਂਦੇ ਆ? ਇਬਰਾਨੀਆਂ ਦੀ ਪੱਤਰੀ, ਉਹਦਾ 10 ਅਧਿਆਏ, ਉਹਦੀ ਅੱਜ ਅਸੀਂ 38 ਆਇਤ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਵਿਸ਼ਵਾਸੀ ਉਹੀ ਆ ਜਿਹੜਾ ਆਗਿਆਕਾਰੀ ਕਰਦਾ ਹੈ, ਵਿਸ਼ਵਾਸੀ ਉਹੀ ਹੈ ਜਿਹੜਾ ਵਫਾਦਾਰੀ ਕਰਦਾ ਹੈ, ਵਿਸ਼ਵਾਸੀ ਉਹੀ ਹੈ ਜਿਹੜਾ ਹੁਕਮ ਦੀ ਪਾਲਣਾ ਕਰਦਾ ਹੈ, ਵਿਸ਼ਵਾਸੀ ਉਹੀ ਹੈ ਜਿਹੜਾ ਪਰਮੇਸ਼ਰ ਦੇ ਵਾਅਦੇ ਨੂੰ ਪੂਰਾ ਕਰਦਾ ਹੈ, ਵਿਸ਼ਵਾਸੀ ਉਹੀ ਹੈ ਜਿਹੜਾ ਪਰਮੇਸ਼ਰ ਦੀ ਰਜ਼ਾ ਦੇ ਮੁਤਾਬਕ ਕੀ ਕਰਦਾ ਹੈ? ਚੱਲਦਾ ਹੈ। ਉਹ ਆ ਸੱਚਾ ਵਿਸ਼ਵਾਸੀ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਪਰ ਮੇਰਾ ਧਰਮੀ ਬੰਦਾ।
ਪਰ ਮੇਰਾ ਧਰਮੀ ਬੰਦਾ। ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕਹਿ ਰਹੀ ਆ? ਕਹਿੰਦਾ, ਪਰ ਮੇਰਾ ਧਰਮੀ ਬੰਦਾ
ਨਿਹਚਾ ਤੋਂ ਜੀਵੇਗਾ।
ਨਿਹਚਾ ਤੇ ਵਿਸ਼ਵਾਸ ਦੇ ਨਾਲ ਜੀਵੇਗਾ।
ਅਤੇ ਜੇ ਉਹ ਪਛਾਂਹ ਹਟ ਜਾਵੇ,
ਜੇ ਉਹ ਪਿਛਾਂਹ ਨੂੰ ਹਟ ਜਾਵੇ,
ਮੇਰਾ ਜੀ ਉਸ ਤੋਂ ਪ੍ਰਸੰਨ ਨਹੀਂ ਹੋਵੇਗਾ।
ਮੇਰਾ ਜੀ ਉਸ ਤੋਂ ਪ੍ਰਸੰਨ ਨਹੀਂ ਹੋਵੇਗਾ। ਯਾਦ ਰੱਖਿਓ, ਧਿਆਨ ਦਿਓ। ਕਹਿੰਦਾ, ਮੇਰਾ ਧਰਮੀ ਬੰਦਾ ਮੰਨਣ ਵਾਲਾ, ਕਹਿੰਦਾ ਉਹ ਨਿਹਚਾ ਤੋਂ ਜੀਵੇਗਾ, ਉਹ ਨਿਹਚਾ ਤੋਂ ਜੀਵੇਗਾ, ਪਰ ਜੇ ਉਹ ਪਿਛਾਂਹ ਹਟ ਜਾਵੇਗਾ, ਪਰਮੇਸ਼ਰ ਕਹਿੰਦਾ ਮੈਂ ਉਹਦੇ ਤੋਂ ਬਿਲਕੁਲ ਵੀ ਖੁਸ਼ ਹੋਵਾਂਗਾ। ਜਿਹੜਾ ਰੱਬ ਤੋਂ ਦੂਰ ਹੋ ਜਾਂਦਾ ਆ, ਉਹ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ। ਜਿਹੜਾ ਪਰਮੇਸ਼ਰ ਤੋਂ ਦੂਰ ਹੋ ਜਾਂਦਾ, ਉਹ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ। ਜਿਹੜਾ ਆਪਣੀ ਮਨਮਤੀ ਕਰਨ ਲੱਗ ਪੈਂਦਾ ਹੈ, ਉਹ ਪਰਮੇਸ਼ਰ ਨੂੰ ਬਿਲਕੁਲ ਕੀ ਨਹੀਂ ਲੱਗਦਾ? ਚੰਗਾ ਨਹੀਂ ਲੱਗਦਾ। ਯਾਦ ਰੱਖਿਓ, ਕਦੇ ਮਨਮਤੀ ਆਪਣੇ ਜੀਵਨ ਵਿੱਚ ਕਰਿਓ ਨਾ। ਮੈਂ ਇੱਕ ਰੱਬ ਦੇ ਜਨ ਦੀ ਕਹਾਣੀ ਦੱਸਣ ਲੱਗਾ ਹਾਂ। ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਜੇਕਰ ਮੇਰਾ ਧਰਮੀ ਬੰਦਾ, ਕਹਿੰਦਾ ਉਹ ਨਿਹਚਾ ਤੋਂ ਜੀਵੇਗਾ, ਜੇਕਰ ਉਹ ਪਿਛਾਂਹ ਹਟ ਜਾਵੇਗਾ, ਕਹਿੰਦਾ ਮੈਂ ਬਿਲਕੁਲ ਵੀ ਉਹ ਤੋਂ ਕੀ ਨਾ ਹੋਵਾਂਗਾ? ਸਾਹਮਣੇ ਕੇ ਬੋਲ ਦਿਆ, ਕੀ ਨਾ ਹੋਵਾਂਗਾ? ਕੀ ਨਾ ਹੋਵਾਂਗਾ? ਕਹਿੰਦਾ ਜੇ ਉਹ ਪਿਛਾਂਹ ਹਟ ਗਿਆ ਤੇ ਮੈਂ ਉਹ ਤੋਂ ਖੁਸ਼ ਨਹੀਂ ਹੋ ਸਕਦਾ। ਉਹਦੇ ਜੀਵਨ ਦੇ ਵਿੱਚ ਮੁਸੀਬਤਾਂ ਆ ਸਕਦੀਆਂ, ਪਰੇਸ਼ਾਨੀਆਂ ਆ ਸਕਦੀਆਂ। ਪਿਆਰਿਓ, ਇੱਕ ਰੱਬ ਦਾ ਜਨ ਹੋਇਆ ਹੈ। ਮੈਂ ਕਹਾਣੀ ਦੇ ਤੌਰ ਤੇ ਤੁਹਾਨੂੰ ਸਮਝਾਉਣ ਲੱਗਾ, ਕਿਉਂਕਿ ਬਹੁਤ ਵਾਰੀ ਜਦੋਂ ਇਸੇ ਤਰ੍ਹਾਂ ਟੌਪਿਕ ਸੁਣਾਈਦਾ ਹੈ, ਬਹੁਤ ਐਸੀਆਂ ਗੱਲਾਂ ਤੁਹਾਡੇ ਮਨ ਵਿੱਚ ਘਰ ਕਰ ਜਾਂਦੀਆਂ। ਜਦੋਂ ਅਸੀਂ ਇਹ ਦ੍ਰਿਸ਼ਟਾਂਤ ਦੇ ਦੁਆਰਾ, ਕਹਾਣੀ ਦੇ ਦੁਆਰਾ ਤੁਹਾਨੂੰ ਸਮਝਾਇਆ ਜਾਂਦਾ ਹੈ। ਪਿਆਰਿਓ, ਬਾਣੀ ਕੀ ਕਹਿ ਰਹੀ ਆ? ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਮੈਂ ਇੱਕ ਜਨ ਦੀ ਗੱਲ ਦੱਸਣ ਲੱਗਾ ਹਾਂ ਜਿਹੜਾ ਰੱਬ ਤੋਂ ਦੂਰ ਹੋ ਗਿਆ। ਯੂਨਾਨ ਦੀ ਪੁਸਤਕ, ਉਹਦਾ ਇੱਕ ਅਧਿਆਇ ਦੇ ਵਿੱਚੋਂ ਮੈਂ ਸ਼ੁਰੂ ਕਰਨ ਲੱਗਾ ਹਾਂ ਪਰਮੇਸ਼ਰ ਦੀ ਬਾਣੀ ਨੂੰ। ਐਨੂੰ ਧਿਆਨ ਦਈਏ। ਇੱਕ ਰੱਬ ਦਾ ਜਨ ਹੋਇਆ ਯੂਨਾਨ। ਯੂਨਾਨ ਰੱਬ ਦਾ ਜਨ ਹੋਇਆ, ਰੱਬ ਦਾ ਦਾਸ ਹੋਇਆ ਭਈ ਯੂਨਾਨ ਨਬੀ। ਯੂਨਾਨ ਨੇ ਕੀ ਕੀਤਾ? ਯੂਨਾਨ ਨੂੰ ਪਰਮੇਸ਼ਰ ਵੱਲੋਂ ਆਵਾਜ਼ ਆਉਂਦੀ ਹੈ, ਯੂਨਾਨ, ਯੂਨਾਨ। ਕਹਿੰਦਾ ਹਾਂ। ਕਹਿੰਦਾ ਕੀ ਹੋਣਾ ਚਾਹੀਦਾ ਹੈ? ਕਹਿੰਦਾ ਇੰਜ ਕਰ, ਨੈਣਵਾ ਦੇ ਸ਼ਹਿਰ ਨੂੰ ਚਲਿਆ ਜਾ, ਨੈਣਵਾ ਦੇ ਸ਼ਹਿਰ ਨੂੰ ਚਲਿਆ ਜਾ। ਉੱਥੋਂ ਦੇ ਲੋਕ ਬਹੁਤ ਪਾਪ ਕਰਦੇ ਆ, ਉਹਨਾਂ ਦਾ ਪਾਪ ਮੇਰੇ ਤੱਕ ਪਹੁੰਚ ਗਿਆ ਹੈ। ਉਹ ਅੱਜ ਤੱਕ ਵੀ ਆਪਣੀ ਬੁਰਾਈ ਨੂੰ ਛੱਡਿਆ ਨਹੀਂ ਉਹਨਾਂ, ਅੱਜ ਤੱਕ ਆਪਣੇ ਗੁਨਾਹਾਂ ਨੂੰ ਛੱਡਿਆ ਨਹੀਂ ਉਹਨਾਂ। ਜਾ, ਇੰਜ ਕਰ, ਨੈਣਵਾ ਦੇ ਸ਼ਹਿਰ ਨੂੰ ਚਲਿਆ ਜਾ। ਪਰਮੇਸ਼ਰ ਕਹਿ ਰਿਹਾ ਯੂਨਾਨ, ਇੰਜ ਕਰ, ਨੈਣਵਾ ਦੇ ਲੋਕਾਂ ਨੂੰ ਚਲਿਆ ਜਾ। ਉੱਥੋਂ ਦੇ ਲੋਕ ਇੰਨੇ ਗੁਨਾਹਗਾਰ ਹੋ ਚੁੱਕੇ ਆ, ਆਪਣੀ ਬੁਰਾਈ ਨੂੰ ਛੱਡਣਾ ਨਹੀਂ ਚਾਹੁੰਦੇ, ਆਪਣੇ ਪਾਪ ਨੂੰ ਛੱਡਣਾ ਨਹੀਂ ਚਾਹੁੰਦੇ। ਉਹਨਾਂ ਨੂੰ ਜਾ ਕੇ ਸੰਦੇਸ਼ ਦੇ ਦੇ, ਅੱਜ ਤੋਂ ਨੈਣਵਾ ਸ਼ਹਿਰ ਮੈਂ 40 ਦਿਨਾਂ ਦੇ ਬਾਅਦ ਕੀ ਕਰ ਦਿਆਂਗਾ? ਢਾਹ ਦਿਆਂਗਾ। ਪਰ ਯੂਨਾਨ ਪਿਆਰਿਓ ਰੱਬ ਦੇ ਆਖੇ ਨਹੀਂ ਲੱਗਾ, ਰੱਬ ਤੋਂ ਦੂਰ ਹੋਣ ਲੱਗਾ। ਜਿਹੜਾ ਇਨਸਾਨ ਰੱਬ ਤੋਂ ਦੂਰ ਹੁੰਦਾ ਹੈ, ਉਹ ਬਹੁਤ ਸਾਰੀਆਂ ਭੌਂਜਲਾਂ 'ਚ ਪੈ ਜਾਂਦਾ ਹੈ, ਅਨੇਕ ਮੁਸੀਬਤਾਂ ਵਿੱਚ ਪੈ ਜਾਂਦਾ ਹੈ। ਮੈਂ ਇਸ ਕਰਕੇ ਸਮਝਾ ਰਿਹਾ, ਕਦੇ ਰੱਬ ਤੋਂ ਦੂਰ ਨਾ ਹੋਇਓ। ਯੂਨਾਨ ਨੂੰ ਆਖਿਆ, ਯੂਨਾਨ, ਯੂਨਾਨ ਇੰਜ ਕਰ, ਨੈਣਵਾ ਦੇ ਸ਼ਹਿਰ ਨੂੰ ਚਲਿਆ ਜਾ। ਨੈਣਵਾ ਦੇ ਲੋਕ ਜਿਹੜੇ ਆ ਨਾ, ਉਹ ਪਾਪ ਤੋਂ ਬਾਜ਼ ਨਹੀਂ ਆ ਰਹੇ, ਉਹਨਾਂ ਦਾ ਪਾਪ ਵੱਧ ਗਿਆ ਹੈ, ਉਹ ਧਰਤੀ ਤੋਂ ਲੈ ਕੇ ਆਕਾਸ਼ ਤੀਕ ਅੱਪੜ ਗਿਆ ਹੈ। ਜਾ ਉੱਥੋਂ ਦੇ ਲੋਕਾਂ ਨੂੰ ਸੰਦੇਸ਼ ਦੇ, ਇੱਕ ਹੁਕਮ ਕਰ, ਹੋ ਸਕਦਾ ਤਾੜਨਾ ਸੁਣ ਕੇ ਤੇ ਬਚ ਜਾਣਾ। ਪਰ ਯੂਨਾਨ ਕੀ ਕਹਿਣ ਲੱਗਾ? ਯੂਨਾਨ ਨੇ ਆਪਣਾ ਫੈਸਲਾ ਬਦਲ ਲਿਆ। ਯੂਨਾਨ ਆਖੇ ਨਹੀਂ ਲੱਗਾ। ਪਿਆਰਿਓ, ਬਾਣੀ ਕਹਿ ਰਹੀ ਆ, ਯੂਨਾਨ ਨੇ ਆਪਣੇ ਜੀਵਨ ਵਿੱਚ ਕੀ ਕੀਤਾ? ਯੂਨਾਨ ਨੇ ਸੋਚਿਆ, ਮੈਂ ਨੈਣਵਾ ਨੂੰ ਜਾਵਾਂਗਾ? ਨਹੀਂ, ਮੈਂ ਨੈਣਵਾ ਨੂੰ ਨਹੀਂ ਜਾਵਾਂਗਾ, ਮੈਂ ਹੁਣ ਤਰਸ਼ੀਸ਼ ਨੂੰ ਚਲਾ ਜਾਵਾਂਗਾ। ਮੈਂ ਰੱਬ ਦੇ ਆਖੇ ਨਹੀਂ ਲੱਗਾਂਗਾ। ਉਹ ਰੱਬ ਤੋਂ ਦੂਰ ਹੋਣ ਲੱਗਾ ਹੈ। ਪਿਆਰਿਓ, ਉਹਨੇ ਵੇਖਿਆ ਇੱਕ ਤਰਸ਼ੀਸ਼ ਨੂੰ ਜਾਣ ਵਾਲਾ ਜਹਾਜ਼ ਬਿਲਕੁਲ ਖੜਾ ਤੇ ਤਿਆਰ ਬਰ ਤਿਆਰ ਹੈ। ਬਾਣੀ ਵਿੱਚ ਦਰਜ ਹੈ। ਉਹਨੇ ਵੇਖਿਆ, ਉਹਨੇ ਇੰਜ ਕੀਤਾ, ਭਾੜਾ ਉਹ ਜਗ੍ਹਾ ਤੇ ਪਵਿੱਤਰ ਬਾਣੀ ਦੇ ਵਿੱਚ ਭਾੜੇ ਦਾ ਵੀ ਕਿਰਾਇਆ, ਜਿਹਨੂੰ ਅਸੀਂ ਕਿਰਾਇਆ ਕਹਿ ਸਕਦੇ ਹਾਂ, ਬੱਸ ਤੇ ਜਾਂਦੇ ਕਿਰਾਇਆ ਦਿੰਦੇ ਹਾਂ, ਕਿਸੇ ਵੀ ਚੀਜ਼ ਮਸ਼ੀਨਰੀ ਤੇ ਜਾਂਦੇ ਤੇ ਕਿਰਾਇਆ ਦੇ ਕੇ ਜਾਂਦੇ ਹਾਂ। ਉਹ ਜਹਾਜ਼ ਤੇ ਜਦੋਂ ਰਵਾਨਾ ਹੋਣ ਲੱਗਾ, ਉਹਨੇ ਪਹਿਲੋਂ ਭਾੜਾ ਦੇ ਦਿੱਤਾ, ਉਹਨੂੰ ਕਿਰਾਇਆ ਦੇ ਦਿੱਤਾ। ਇੰਜ ਕਰਨ ਲੱਗਾ, ਨੂਹ ਨੂੰ, ਮਾਫ ਕਰਿਓ, ਯੂਨਾਨ ਨੂੰ ਕਿਹਾ ਸੀ ਤੂੰ ਨੈਣਵਾ ਨੂੰ ਜਾ, ਉਹ ਤਰਸ਼ੀਸ਼ ਨੂੰ ਆਪਣਾ ਮੂੰਹ ਕਰ ਲਿਆ ਉਹਨੇ। ਉਹਨੇ ਪਹਾੜਾ ਦੇ ਕੇ ਆਖਿਆ, ਮੈਂ ਐ ਨੂੰ ਚਲਿਆ ਜਾਵਾਂਗਾ। ਜਦੋਂ ਜਹਾਜ਼ ਚੱਲਿਆ, ਪਹਾੜਾ ਦਿੱਤਾ ਗਿਆ, ਸਵਾਰੀਆਂ ਪੂਰੀਆਂ ਮੁਕੰਮਲ ਹੋ ਗਈਆਂ, ਅਨੇਕ ਲੋਕਾਂ ਨੇ ਬਹੁਤ ਸਾਰੀਆਂ ਮਹਿੰਗੀਆਂ ਵਸਤੂਆਂ ਵੀ ਰੱਖੀਆਂ ਹੋਣਗੀਆਂ, ਵਪਾਰ ਦਾ ਕੰਮ ਚੱਲਦਾ ਹੋਵੇਗਾ, ਸੁਦਾਗਰ ਲੋਕ ਵੀ ਬੈਠੇ ਹੋਣਗੇ। ਬਾਣੀ ਬਿਆਨ ਕਰਦੀ ਆ, ਉਹ ਯੂਨਾਨ ਨੂੰ ਕੀ ਹੋਇਆ? ਉਹ ਜਦੋਂ ਜਹਾਜ਼ ਵਿੱਚ ਬੈਠ ਗਿਆ ਹੈ, ਉਹ ਤਰਸ਼ੀਸ਼ ਨੂੰ ਜਾਣ ਲੱਗਾ ਹੈ। ਪਿਆਰਿਓ, ਬਾਣੀ ਬਿਆਨ ਕਰਦੀ ਆ, ਪਰਮੇਸ਼ਰ ਨੇ ਇੰਜ ਕੀਤਾ, ਹਵਾ ਦਾ ਪ੍ਰਬੰਧ ਕਰ ਦਿੱਤਾ, ਹਵਾ ਚਲਾਉਣੀ ਸ਼ੁਰੂ ਕਰ ਦਿੱਤੀ ਆ, ਹਨੇਰ ਵਗਾਉਣਾ ਸ਼ੁਰੂ ਕਰ ਦਿੱਤਾ। ਜਦੋਂ ਅੱਧ ਸਮੁੰਦਰ ਦੇ ਵਿੱਚ ਜਹਾਜ਼ ਜਾਣਾ ਸ਼ੁਰੂ ਹੋ ਗਿਆ, ਹਨੇਰ ਵਗਿਆ, ਤੂਫਾਨ ਵਗਿਆ। ਜਦੋਂ ਹਨੇਰ ਤੇ ਤੂਫਾਨ ਚੱਲਿਆ, ਉਦੋਂ ਜਹਾਜ਼ ਡੁੱਬਣ ਲੱਗ ਪਿਆ। ਜਦੋਂ ਡੁੱਬਣ ਦੇ ਕਿਨਾਰੇ ਪਹੁੰਚਿਆ, ਲੋਕਾਂ ਨੇ ਸੋਚਿਆ ਕੋਲ ਜਾਪਦਾ ਆ, ਸਮਾਨ ਜ਼ਿਆਦਾ ਆ, ਸਾਡੇ ਕੋਲ ਚੀਜ਼ ਵਸਤੂਆਂ ਭਾਰੀਆਂ ਲੱਗਦੀਆਂ ਨੇ। ਪਿਆਰਿਓ, ਬਾਣੀ ਬਿਆਨ ਕਰਦੀ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ ਵਸਤੂਆਂ ਮਹਿੰਗੀਆਂ ਵੀ ਹੋਣਗੀਆਂ, ਉਹਨਾਂ ਚੁੱਕ ਚੁੱਕ ਕੇ ਜਹਾਜ਼ ਦੇ ਵਿੱਚੋਂ ਬਾਹਰ ਸੁੱਟਣੀਆਂ ਕੀ ਕਰ ਦਿੱਤੀਆਂ? ਚਾਲੂ ਕਰ ਦਿੱਤੀਆਂ। ਉਹ ਪਾਣੀ ਦੇ ਵਿੱਚ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਪਰ ਜਹਾਜ਼ ਹਜੇ ਵੀ ਡੁੱਬਣੋਂ ਹਟ ਨਹੀਂ ਸੀ ਰਿਹਾ, ਹਜੇ ਵੀ ਡੁੱਬਣੋਂ ਹਟ ਨਹੀਂ ਸੀ ਰਿਹਾ। ਪਰ ਕਪਤਾਨ ਉੱਠਿਆ, ਕਪਤਾਨ ਜਹਾਜ਼ ਦੇ ਵਿੱਚੋਂ ਉੱਠਿਆ। ਕਪਤਾਨ ਨੇ ਵੇਖਿਆ, ਭਾਈ ਮੈਂ ਵੇਖਾਂ, ਸਭ ਲੋਕ ਆਪੋ ਆਪਣੇ ਪਰਮੇਸ਼ਰ ਨੂੰ ਧਿਆ ਰਹੇ ਸੀ, ਹਰ ਕੋਈ ਆਪੋ ਆਪਣੇ ਪਰਮੇਸ਼ਰ ਨੂੰ ਧਿਆ ਰਿਹਾ। ਪਰ ਜਦੋਂ ਗਿਆ, ਯੂਨਾਨ ਦੇ ਕੋਲ ਗਿਆ, ਯੂਨਾਨ ਨੂੰ ਵੇਖਿਆ, ਯੂਨਾਨ ਸੁੱਤਾ ਪਿਆ ਆ, ਸੁੱਤਾ ਪਿਆ ਆ। ਯੂਨਾਨ ਮੁਸੀਬਤ ਛੇੜ ਕੇ ਆਪ ਸੌਂ ਗਿਆ। ਮੁਸੀਬਤ ਛੇੜ ਕੇ ਰੱਬ ਦੇ ਆਖੇ ਨਾ ਲੱਗਿਆ, ਸੌਂ ਗਿਆ। ਬਾਣੀ ਬਿਆਨ ਕਰਦੀ ਆ, ਕਪਤਾਨ ਨੇ ਆਣ ਕੇ ਉਠਾਇਆ, ਉੱਠ, ਤੂੰ ਸੁੱਤਾ ਪਿਆ, ਵੇਖ ਜਹਾਜ਼ ਮੁਸੀਬਤ ਦੇ ਵਿੱਚ ਪੈ ਗਿਆ, ਵੇਖ ਇਹ ਜਹਾਜ਼ ਡੁੱਬਣ ਦੇ ਕਿਨਾਰੇ ਆ ਗਿਆ। ਸਭ ਲੋਕ ਜਿੰਨੇ ਜਹਾਜ਼ ਦੇ ਵਿੱਚ ਯਾਤਰੀ ਬੈਠੇ ਆ, ਸਭ ਯਾਤਰੀ ਪਰਮੇਸ਼ਰ ਦਾ ਨਾਮ ਜਪ ਰਹੇ ਆ, ਤੂੰ ਵੀ ਜਪ। ਪਰ ਉਹਨੂੰ ਆਪਣਾ ਗੁਨਾਹ ਯਾਦ ਆ ਗਿਆ। ਉਹ ਕਹਿਣ ਲੱਗੇ, ਤੂੰ ਕਿੱਥੋਂ ਆਇਆ ਆ? ਕੀ ਤੇਰਾ ਥਾਂ ਆ? ਕੀ ਤੇਰਾ ਟਿਕਾਣਾ ਆ? ਪਰ ਉੱਥੋਂ ਦੇ ਜਦੋਂ ਯਾਤਰੀਆਂ ਨੇ ਪੁੱਛਿਆ, ਕਪਤਾਨ ਨੇ ਪੁੱਛਿਆ, ਤੇ ਬਾਣੀ ਬਿਆਨ ਕਰਦੀ, ਯੂਨਾਨ ਨੇ ਆਖਿਆ, ਮੈਂ ਇਬਰਾਨੀ ਆ, ਮੈਂ ਜਿਉਂਦੇ ਪਰਮੇਸ਼ਰ ਦੇ ਅੱਗੋਂ ਨੱਠ ਗਿਆ ਆ, ਮੈਂ ਜਿਉਂਦੇ ਪਰਮੇਸ਼ਰ ਦੇ ਅੱਗੋਂ ਭੱਜ ਗਿਆ ਆ। ਪਰ ਬਾਣੀ ਬਿਆਨ ਕਰਦੀ ਆ, ਉਹਨੇ ਆਖਿਆ ਵੀ ਹੁਣ ਕੀ ਕੀਤਾ ਜਾਣਾ ਚਾਹੀਦਾ ਹੈ? ਬਾਣੀ ਬਿਆਨ ਕਰਦੀ, ਗੁਣੇ ਪਾਏ ਗਏ ਆ, ਗੁਣੇ ਪਾਏ ਗਏ ਆ। ਉਦੋਂ ਗੁਣੇ ਪਾਏ ਜਾਂਦੇ ਸੀ, ਵੇਖਦੇ ਸੀ ਗੁਨਾਹ ਕਾਹਦਾ ਆ, ਕਹਿੰਦੇ ਗੁਣੇ ਪਾਏ ਗਏ ਆ। ਗੁਣੇ ਪਾਉਣ ਦੇ ਬਾਵਜੂਦ ਉਹ ਗੁਣਾ ਯੂਨਾਨ ਤੋਂ ਨਿਕਲਿਆ, ਉਹ ਗੁਣਾ ਯੂਨਾਨ ਤੋਂ ਨਿਕਲਿਆ। ਯੂਨਾਨ ਨੇ ਆਖਿਆ, ਮੈਨੂੰ ਹੁਣ ਚੁੱਕ ਕੇ ਤੇ ਕਿੱਥੇ ਸੁੱਟ ਦਿਓ? ਸਮੁੰਦਰ ਦੇ ਵਿੱਚ ਸੁੱਟ ਦਿਓ। ਪਿਆਰੇ, ਪਰਮੇਸ਼ਰ ਨੇ ਇੱਕ ਮਛਲੀ ਦਾ ਇੰਤਜ਼ਾਮ ਕੀਤਾ ਸੀ। ਜਦੋਂ ਯੂਨਾਨ ਨੂੰ ਚੁੱਕ ਕੇ ਸਮੁੰਦਰ ਦੇ ਵਿੱਚ ਉਹਨਾਂ ਮੁਸਾਫਰਾਂ ਨੇ ਮਾਰਿਆ, ਉਸੇ ਟਾਈਮ ਮਛਲੀ ਨੇ ਆਪਣਾ ਮੂੰਹ ਅੱਡਿਆ, ਉਹਨੂੰ ਗਲੱਚ ਲਿਆ, ਉਹਨੂੰ ਅੰਦਰ ਲੈ ਲਿਆ। ਬਾਣੀ ਬਿਆਨ ਕਰਦੀ ਆ, ਫਿਰ ਯੂਨਾਨ ਮੁਸੀਬਤਾਂ ਦੇ ਵਿੱਚ ਤੜਫਣ ਲੱਗਾ, ਮੁਸੀਬਤਾਂ ਦੇ ਵਿੱਚ ਰੋਣ ਲੱਗਾ, ਕੁਰਲਾਉਣ ਲੱਗਾ। ਪਿਆਰੇ, ਜਦੋਂ ਇਨਸਾਨ ਰੱਬ ਤੋਂ ਦੂਰ ਭੱਜਦਾ ਹੈ, ਉਦੋਂ ਉਹਨੂੰ ਕਈਆਂ ਮੁਸੀਬਤਾਂ ਦਾ ਕੀ ਕਰਨਾ ਪੈਂਦਾ ਹੈ? ਸਭ ਮਿਲ ਕੇ ਬੋਲੀਏ, ਕੀ ਕਰਨਾ ਪੈਂਦਾ ਹੈ? ਯੂਨਾਨ ਨੂੰ ਘੱਲਿਆ, ਨਾਨਵਾ ਦੇ ਦੇਸ਼ ਨੂੰ ਚਲਿਆ ਜਾ, ਪਰ ਪਰਮੇਸ਼ਰ ਦੇ ਆਖੇ ਨਾ ਲੱਗਾ। ਬਾਣੀ ਬਿਆਨ ਕਰਦੀ ਆ, ਯੂਨਾਨ ਨੂੰ ਇੰਜ ਹੋਇਆ, ਜਦੋਂ ਸਮੁੰਦਰ 'ਚ ਚਲਾ ਗਿਆ, ਸਮੁੰਦਰ 'ਚ ਆਫਤ ਆ ਗਈ ਆ। ਗੁਨਾਹ ਇੱਕ ਨੇ ਕੀਤਾ ਤੇ ਸਾਰਾ ਜਹਾਜ਼ ਡੋਬ।
ਗੁਨਾਹ ਕਿਹਨੇ ਕੀਤਾ ਸੀ? ਹਾਂਜੀ, ਘਰ ਦੇ ਵਿੱਚ ਪਾਪ ਇੱਕ ਹੀ ਕਿਸੇ ਵੇਲੇ ਕਰੀ ਜਾਂਦਾ ਨਾ, ਮੰਨਦਾ ਹੀ ਨਹੀਂ ਆ, ਤੇ ਇੱਕ ਦੇ ਕਰਕੇ ਵੀ ਘਰ ਮੂਧੇ ਹੋ ਜਾਂਦੇ ਜੇ। ਸਭ ਬੋਲਾਂਗੇ ਹਾਲੇਲੂਇਆ। ਇੱਕ ਵੇਲਾ ਨਾ ਮੰਨੇ ਤੇ ਤਾਂ ਵੀ ਘਰ ਕਿਸੇ ਬੰਨੇ ਨਹੀਂ ਲੱਗਦਾ। ਕਹਿੰਦੇ ਆ ਨਾ, ਜਹਾਜ਼ ਬੜਾ ਤਗੜਾ, ਜਹਾਜ਼ ਇੱਕ ਹੀ ਨਿੱਕਾ ਜਿਹਾ ਛੇਕ ਹੋ ਜਾਵੇ ਤੇ ਜਹਾਜ਼ ਸਭ ਕੁਝ ਲੈ ਕੇ ਕੀ ਹੋ ਜਾਂਦਾ ਜੀ? ਯੂਨਾਨ ਨੂੰ ਭੇਜਿਆ ਪਰਮੇਸ਼ਰ ਨੇ, ਜਾ ਨਾਨਵਾ ਦੇ ਲੋਕਾਂ ਦੇ ਵਿੱਚ ਆਗਿਆ ਦਾ ਪਾਲਣ ਨਹੀਂ ਕੀਤਾ। ਉਹਨੂੰ ਅਨੇਕ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਅਨੇਕ ਮੁਸੀਬਤਾਂ ਉਹਦੇ ਉੱਤੇ ਆ ਗਈਆਂ। ਸਮੁੰਦਰ ਡੁੱਬ ਚੱਲਿਆ, ਉਹਦੇ ਤੇ ਮੁਸੀਬਤ ਆ ਗਈ ਆ। ਬਾਣੀ ਬਿਆਨ ਕਰਦੀ ਆ, ਉਹ ਮਛਲੀ ਦੇ ਪੇਟ ਵਿੱਚ, ਯੂਨਾਨ ਦੀ ਪੁਸਤਕ 1 ਦੇ 17 ਆਇਤ, ਬਾਣੀ ਦੱਸਦੀ 3 ਦਿਨ ਤੇ 3 ਰਾਤਾਂ ਕਿੱਥੇ ਰਿਹਾ? ਹਾਂਜੀ, ਤੇ ਕਾਹਦੇ ਕਰਕੇ? ਕਾਹਦੇ ਤੋਂ ਭੱਜਾ ਸੀ? ਪਰਮੇਸ਼ਰ ਤੋਂ ਕੀ ਹੋ ਗਿਆ? ਤੇ ਨਾਲ ਸਮੁੰਦਰ 'ਚ ਡੁੱਬ ਚੱਲਿਆ। ਉਹ ਆਪ ਇਕੱਲਾ ਹੀ ਨਹੀਂ ਆ, ਕਿੰਨੇ ਯਾਤਰੀ ਹੋਣਗੇ, ਮਹਿੰਗੇ ਤੋਂ ਮਹਿੰਗਾ ਸਮਾਨ ਲੋਕਾਂ ਲਿਆ ਹੁੰਦਾ ਆ। ਕਿਸੇ ਵੇਲੇ ਏਅਰਪੋਰਟ ਤੇ ਜਾਂਦੇ ਜੇ ਨਾ, ਕਿਤੇ ਕਿਲੋ 2 ਕਿਲੋ ਘਿਓ ਹੀ ਵੱਧ ਹੋ ਜਾਵੇ ਨਾ, ਤੇ ਜਦ ਤੱਕ ਬੰਦਾ ਉੱਥੇ ਆਪਣੇ ਮਕਾਮ ਤੇ ਪਹੁੰਚਦਾ ਨਹੀਂ ਤੇ ਕਿਲੋ 2 ਕਿਲੋ ਘਿਓ ਹੀ ਰੜਕਦਾ। 5-700 ਦੀ ਚੀਜ਼ ਹੀ ਹੋਰ ਤਰ੍ਹਾਂ ਹੁੰਦਾ ਰਹਿੰਦਾ, ਸਾਡੀ ਰਹਿ ਗਈ ਆ। ਤੇ ਹੋ ਸਕਦਾ ਉਹਨਾਂ ਯਾਤਰੀਆਂ ਦੇ ਕੋਲ ਕਿੰਨਾ ਸਮਾਨ ਮਹਿੰਗਾ ਹੋਵੇਗਾ ਜਿੰਨਾ ਉਸ ਸਮੇਂ ਸਮੁੰਦਰ ਵਿੱਚ ਕੀ ਕਰ ਦਿੱਤਾ ਸੀ। ਪਿਆਰਿਓ, ਯਾਦ ਰੱਖੋ ਆਪਣੇ ਜੀਵਨ ਦੇ ਵਿੱਚ ਕਦੇ ਰੱਬ ਤੋਂ ਦੂਰ ਨਾ ਹੋ। ਯੂਨਾਨ ਰੱਬ ਤੋਂ ਦੂਰ ਹੋ ਗਿਆ, ਸਮੁੰਦਰ ਦੇ ਵਿੱਚ ਸੁੱਟਿਆ ਗਿਆ, ਮੱਛਲੀ ਨੇ ਉਹਨੂੰ ਆਪਣੇ ਪੇਟ ਵਿੱਚ ਲੈ ਲਿਆ, ਉਹਨੂੰ ਖਾ ਲਿਆ, ਪਰ ਚਿੱਥਿਆ ਨਹੀਂ ਆ। ਬਾਣੀ ਬਿਆਨ ਕਰਦੀ ਆ, 3 ਦਿਨ ਤੇ 3 ਰਾਤਾਂ ਕਿੱਥੇ ਰਿਹਾ? ਕਿਉਂ? ਕਿਉਂਕਿ ਰੱਬ ਤੋਂ ਕੀ ਹੋ ਗਿਆ ਸੀ? ਬਾਣੀ ਵਿੱਚੋਂ ਪੜ੍ਹਿਆ, ਇਬਰਾਨੀਆਂ ਦੀ ਪੁਸਤਕ, ਉਹਦਾ 10 ਅਧਿਆਇ 38 ਆਇਤ, ਕਹਿੰਦਾ ਮੇਰਾ ਧਰਮੀ ਬੰਦਾ ਨਿਹਚਾ ਤੋਂ ਜੀਵੇਗਾ, ਜੇ ਉਹ ਪਿਛਾਂਹ ਹਟ ਜਾਵੇਗਾ ਤੇ ਕਹਿੰਦਾ ਮੈਂ ਉਹ ਤੋਂ ਬਿਲਕੁਲ ਖੁਸ਼ ਹੋਵਾਂਗਾ। ਤੇ ਯੂਨਾਨ ਤੋਂ ਪਰਮੇਸ਼ਰ ਖੁਸ਼ ਹੋਇਆ? ਸਭ ਮਿਲ ਕੇ ਬੋਲ ਦਈਏ, ਖੁਸ਼ ਹੋਇਆ ਭਈ? ਹਾਂਜੀ, ਖੁਸ਼ ਹੋਇਆ? ਨਹੀਂ ਖੁਸ਼ ਹੋਇਆ। ਕਿਉਂ? ਕਿਉਂਕਿ ਪਰਮੇਸ਼ਰ ਨੇ ਹੁਕਮ ਕੀਤਾ ਸੀ, ਨੈਣੂਆਂ ਨੂੰ ਚਲਿਆ ਜਾ। ਜਾ ਕਹਿ ਨੂੰ ਰਿਹਾ ਸੀ? ਕਹਿ ਨੂੰ ਜਾ ਰਿਹਾ ਸੀ ਭੈਣੋ? ਭੈਣੋ, ਕਹਿ ਨੂੰ ਜਾ ਰਿਹਾ ਸੀ? ਛੋਟੀ ਜਿਹੀ ਮੁਸੀਬਤ ਆਵੇ ਤਾਂ ਰਸਤਾ ਬਦਲ ਲਈਦਾ ਆ, ਅਣ ਆਗਿਆਕਾਰ ਹੋ ਜਾਈਦਾ ਆ। ਥੋੜੇ ਦਿਨ ਕੰਮਕਾਰ ਨਾ ਚੱਲੇ, ਅਸੀਂ ਰਸਤਾ ਬਦਲ ਲੈਂਦੇ ਆ। ਕੰਮਕਾਰ ਡਿੱਗਣ ਦਾ ਹੋਵੇ, ਅਸੀਂ ਰਸਤੇ ਬਦਲ ਲੈਂਦੇ ਆ। ਇਹਨੇ ਵੀ ਇਸੇ ਤਰ੍ਹਾਂ ਕੀਤਾ, ਅਣ ਆਗਿਆਕਾਰੀ ਕੀਤੀ। ਇਹ ਧਰਮੀ ਸੀ ਨਾ, ਹੈਂ? ਧਰਮੀ ਸੀ। ਇਹਦੇ ਦੁਆਰਾ ਪਰਮੇਸ਼ਰ ਨੇ ਬਾਅਦ ਵਿੱਚ 1,20,000 ਲੋਕ ਵੀ ਬਚਾਏ ਆ। ਫਿਰ।
ਇੰਨਾ ਕੰਮ ਕੀਤਾ ਭੱਜ ਭੱਜ ਕੇ, ਜਦੋਂ ਮੁਸੀਬਤ ਪਈ ਆ। ਯੂਨਾਨ ਦੀ ਪੁਸਤਕ 3 ਅਧਿਆਇ ਵਿੱਚ ਬਾਣੀ ਬਿਆਨ ਕਰਦੀ ਆ, ਉਹ ਪੈਂਡਾ 3 ਦਿਨਾਂ ਦਾ ਸੀ ਜਿਹੜਾ ਇੱਕੇ ਦਿਨ ਚ ਕਰ ਗਿਆ ਸੀ। ਇੰਨੀ ਸਪੀਡ ਫੜੀ ਫਿਰ। ਕਦੋਂ? ਹਾਂਜੀ, ਕਦੋਂ? ਜਦੋਂ ਸਮਝ ਆ ਗਈ ਆ, ਅਣਆਗਿਆਕਾਰੀ ਇੱਕ ਸ਼ਰਾਪ ਹੈ, ਅਣਆਗਿਆਕਾਰੀ ਇੱਕ ਮੁਸੀਬਤ ਹੈ, ਅਣਆਗਿਆਕਾਰੀ ਮੇਰੇ ਜੀਵਨ ਦੇ ਵਿੱਚ ਆਸ਼ੀਸ਼ ਨਹੀਂ ਹੈਗੀ। ਉਹਨੇ ਸੋਚਿਆ, ਉਹਨੂੰ ਸਮਝ ਆ ਗਈ, ਅਣਆਗਿਆਕਾਰੀ ਮੇਰੇ ਜੀਵਨ ਵਿੱਚ ਬਰਕਤ ਨਹੀਂ ਹੈਗੀ। ਉਹਨੇ ਅਣਆਗਿਆਕਾਰੀ ਕੀਤੀ ਤੇ ਸਮੁੰਦਰ 'ਚ 3 ਦਿਨ ਤੇ 3 ਰਾਤਾਂ ਰਿਹਾ ਮਛਲੀ ਦੇ ਪੇਟ ਵਿੱਚ। ਕਹਿੰਦਾ ਹੁਣ ਕੀ ਕਰਾਂ? ਯੂਨਾਨ ਦੀ ਪੁਸਤਕ ਦੇ ਵਿੱਚੋਂ ਇੱਕ ਆਇਤ ਦੱਸੀ ਗਈ, ਰੱਬ ਦੇ ਦਾਸ ਨੇ ਸ਼ੁਰੂ ਸ਼ੁਰੂ ਵਿੱਚ ਦੱਸੀ ਸੀ। ਕਹਿੰਦਾ ਹੁਣ ਮੈਨੂੰ ਬਚਾ ਲਾ, ਹੁਣ ਮੈਨੂੰ ਬਚਾ ਲਾ, ਹੁਣ ਮੈਨੂੰ ਬਚਾ ਲਾ, ਹੁਣ ਤੂੰ ਜੋ ਕਹੇਗਾ ਸੋ ਹੀ। ਤੇ ਵੈਸੇ ਜਦੋਂ ਬਹੁਤ ਸਾਰੇ ਲੋਕ ਐਸੇ ਵੀ ਹੈਗੇ ਆ, ਪਹਿਲਾਂ ਤੇ ਕੰਮਕਾਰ ਕੋਈ ਨਹੀਂ ਆ, ਤੇ ਜਦੋਂ ਮੁਸੀਬਤ ਪੈਂਦੀ ਆ ਨਾ, ਫਿਰ ਸਾਰਾ ਕੁਝ ਯਾਦ ਆਉਂਦਾ ਹੈ। ਯੂਨਾਨ ਦੀ ਤਰ੍ਹਾਂ ਪਿਆਰੇ ਯਾਦ ਰੱਖੀਏ ਆਪਣੇ ਜੀਵਨ ਦੇ ਵਿੱਚ ਕਦੇ ਇਰਾਦਾ ਨਾ ਬਦਲੀਏ। ਜੋ ਪਰਮੇਸ਼ਰ ਦਾ ਹੁਕਮ ਸਾਡੇ ਜੀਵਨ ਵਿੱਚ ਆ, ਉਹ ਸਾਨੂੰ ਸਦਾ ਹੀ ਮੰਨਦੇ ਰਹਿਣਾ ਚਾਹੀਦਾ ਹੈ। ਇਹਨੂੰ ਘੱਲਿਆ ਜਾ, ਨਾਨਵਾ ਦੇ ਲੋਕਾਂ ਨੂੰ ਜਾ ਕੇ ਬਚਾ। ਇਹ ਤਰਸ਼ੀਸ਼ ਨੂੰ ਚਲਿਆ ਗਿਆ, ਡੁੱਬਣ ਲੱਗਾ, ਮੁਸੀਬਤ ਆਈ ਆ, ਪਰੇਸ਼ਾਨੀ ਆਈ ਆ, ਮਛਲੀ ਦੇ ਪੇਟ ਵਿੱਚ 3 ਦਿਨ 3 ਰਾਤਾਂ ਰਿਹਾ, ਰੋਂਦਾ ਆ, ਕੁਰਲਾਉਂਦਾ ਆ। ਪਰ ਇਹ ਨਹੀਂ ਆ ਪਰਮੇਸ਼ਰ ਸੁਣਦਾ ਨਹੀਂ ਆ, ਉਹ ਦਿਆਲੂ ਤੇ ਕਿਰਪਾਲੂ ਹੈ। ਮਲਾਕੀਆ ਦੀ ਪੁਸਤਕ 3 ਅਧਿਆਇ 7 ਆਇਤ ਬਿਆਨ ਕਰਦੀ ਆ, ਕਹਿੰਦਾ ਤੁਸੀਂ ਮੁੜੋਗੇ ਤੇ ਫਿਰ ਮੈਂ ਵੀ ਮੁੜ। ਉਹਨੇ ਪਛਤਾਪ ਕੀਤਾ, ਪਰਮੇਸ਼ਰ ਨੇ ਆਵਾਜ਼ ਨੂੰ ਸੁਣਿਆ ਤੇ ਉਹਨੂੰ ਮਛਲੀ ਦੇ ਪੇਟ ਦੇ ਵਿੱਚੋਂ ਕੀ ਕਰ ਲਿਆਂਦਾ? ਬਾਹਰ ਕੱਢ ਲਿਆਂਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਇਹ ਨਹੀਂ ਪਰਮੇਸ਼ਰ ਸੁਣਦਾ ਨਹੀਂ ਆ, ਸੁਣਦਾ ਆ, ਪਰ ਅਸੀਂ ਉਹਦੀ ਸੁਣਦੇ, ਅਸੀਂ ਨਹੀਂ ਉਹਦੀ ਸੁਣਦੇ। ਸਭ ਬੋਲਾਂਗੇ ਹਾਲੇਲੂਇਆ। ਬਾਹਾਂ ਖੜੀਆਂ ਕਰਕੇ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੇਰਾ ਧਰਮੀ ਬੰਦਾ ਕਿਹਦੇ ਤੋਂ ਜੀਵੇਗਾ? ਕਿਹਦੇ ਤੋਂ ਜੀਵੇਗਾ? ਨਿਹਚਾ ਤੋਂ ਜੀਵੇਗਾ। ਜੇ ਉਹ ਪਿਛਾਂਹ ਹਟ ਜਾਵੇਗਾ ਤੇ ਕਹਿੰਦਾ ਮੇਰਾ ਜੀ ਮਾਸਾ ਵੀ ਪ੍ਰਸੰਨ ਹੋਵੇਗਾ, ਮੈਂ ਬਿਲਕੁਲ ਵੀ ਉਹ ਤੋਂ ਖੁਸ਼ ਹੋਵਾਂਗਾ। ਯੂਨਾਨ ਤੋਂ ਖੁਸ਼ ਨਹੀਂ ਹੋਇਆ, ਯੂਨਾਨ ਤੋਂ ਦੁਖੀ ਹੋਇਆ, ਤਾਂ ਕਰਕੇ ਵੱਡੀ ਮੁਸੀਬਤ ਯੂਨਾਨ ਤੇ ਕੀ ਹੋ ਗਈ ਸੀ? ਆ ਗਈ ਸੀ। ਪਿਆਰਿਓ ਯਾਦ ਰੱਖਿਓ, ਕਦੇ ਵੀ ਰੱਬ ਤੋਂ ਦੂਰ ਨਾ ਹੋਇਓ। ਯੂਨਾਨ ਦੀ ਜ਼ਿੰਦਗੀ ਨੂੰ ਆਪਣੇ ਜੀਵਨ ਵਿੱਚ ਲੈ ਲਿਓ। ਇਹ ਰੱਬ ਤੋਂ ਦੂਰ ਹੋਇਆ, ਇਹਨੂੰ ਕਈ ਮੁਸੀਬਤਾਂ ਦਾ ਕੀ ਕਰਨਾ ਪਿਆ? ਕਈ ਮੁਸੀਬਤਾਂ ਦਾ ਕੀ ਕਰਨਾ ਪਿਆ? ਸਭ ਮਿਲ ਕੇ ਬੋਲੀਏ, ਕਈ ਮੁਸੀਬਤਾਂ ਦਾ ਕੀ ਕਰਨਾ ਪਿਆ? ਕਈ ਮੁਸੀਬਤਾਂ ਦਾ ਕੀ ਕਰਨਾ ਪਿਆ? ਸਾਹਮਣਾ।
ਕਈ ਮੁਸੀਬਤਾਂ ਦਾ ਸਾਹਮਣਾ ਅਸੀਂ ਵੇਖੀਏ ਆਪਣੇ ਜੀਵਨ ਦੇ ਵਿੱਚ, ਜਦੋਂ ਮਾੜੀ ਜਿਹੀ ਸਾਡੇ ਜੀਵਨ ਦੇ ਵਿੱਚ ਕੋਈ ਨਿਰਾਸ਼ਾ ਆਉਂਦੀ ਆ, ਕੋਈ ਵੀ ਨਿਰਾਸ਼ਾ ਆਉਂਦੀ, ਅਸੀਂ ਰਸਤਾ ਬਦਲ ਲੈਂਦੇ ਆ, ਮੇਰਾ ਇਹ ਕੰਮ ਨਹੀਂ ਬਣਿਆ। ਮਾਫ ਕਰਿਓ, ਅਗਲੀ ਵਾਰ ਹੋ ਸਕਿਆ ਨਾ ਪੰਜ ਕਾਰਨ ਦੱਸਾਂਗੇ ਉਕਾਬ ਦੇ। ਉਕਾਬ ਦੇ ਜੀਵਨ ਦੇ ਵਿੱਚ ਇਨਸਾਨ ਨਾਲੋਂ ਜ਼ਿਆਦਾ ਕੰਮ ਦੱਸੇ ਗਏ ਆ, ਵਫਾਦਾਰੀ, ਇਮਾਨਦਾਰੀ। ਪਰ ਯਾਦ ਰੱਖਿਓ, ਜਦੋਂ ਅਸੀਂ ਅਣਆਗਿਆਕਾਰੀ ਕਰਦੇ ਆ ਤੇ ਪਰਮੇਸ਼ਰ ਪਾਸੋਂ ਕੋਈ ਵੀ ਬਰਕਤ ਲੈਂਦੇ, ਬਰਕਤ ਸਾਡੀ ਉਦੋਂ ਗਵਾਚਦੀ ਆ ਜਦੋਂ ਅਣਆਗਿਆਕਾਰੀ ਹੁੰਦੀ ਆ। ਅਸੀਂ ਅਣਆਗਿਆਕਾਰੀ ਵਾਲਾ ਜੀਵਨ ਬਤੀਤ ਨਾ ਕਰੀਏ, ਚੰਗੇ ਬਣ ਜਾਈਏ। ਮੇਰਾ ਧਰਮੀ ਬੰਦਾ ਕਹਿੰਦਾ ਕਾਹਦੇ ਤੋਂ ਜੀਵੇਗਾ? ਸਭ ਮਿਲ ਕੇ ਬੋਲ ਦਈਏ, ਕਾਹਦੇ ਤੋਂ ਜੀਵੇਗਾ? ਜਿਨ੍ਹਾਂ ਨੇ ਸੁਣ ਲਿਆ, ਸਭ ਮਿਲ ਕੇ ਬੋਲਣਗੇ, ਕਾਹਦੇ ਤੋਂ ਜੀਵੇਗਾ? ਕਾਹਦੇ ਤੋਂ ਜੀਵੇਗਾ? ਜੇ ਉਹ ਪਿਛਾਂਹ ਹਟ ਗਿਆ, ਹਾਂਜੀ, ਫਿਰ ਪਰਮੇਸ਼ਰ ਕਿੰਨਾ ਕੁ ਖੁਸ਼ ਹੋਵੇਗਾ? ਯੂਨਾਨ ਤੋਂ ਕੀ ਹੋਇਆ ਸੀ? ਖੁਸ਼ ਹੋਇਆ ਸੀ? ਖੁਸ਼ ਹੋਇਆ ਸੀ? ਨਹੀਂ ਸੀ ਹੋਇਆ। ਤੇ ਜਹਾਜ਼ ਕੀ ਲੱਗਣ ਲੱਗਾ ਸੀ? ਡੁੱਬਣ। ਜਹਾਜ਼ ਡੁੱਬਣ ਲੱਗਾ, ਮੁਸੀਬਤਾਂ ਆ ਗਈਆਂ। ਹਜੇ ਜਹਾਜ਼ 'ਚ ਬਹਿ ਕੇ ਆਪਣੀ ਵੱਲੋਂ ਕਹਿੰਦਾ ਹੋਵੇਗਾ ਨਾ, ਮੈਂ ਦਬਾ ਦਬ ਜਹਾਜ਼ ਤੇ ਚੜ੍ਹ ਕੇ ਪਾਰ ਲੰਘ ਜਾਵਾਂਗਾ, ਮੈਨੂੰ ਉੱਥੇ ਕਿਹੜਾ ਪਰਮੇਸ਼ਰ ਵੇਖਦਾ। ਜ਼ਬੂਰਾਂ ਦਾ ਗ੍ਰੰਥ 139 ਅਧਿਆਇ 1 ਤੋਂ ਲੈ ਕੇ 8 ਤੱਕ। ਦਾਊਦ ਰਾਜਾ ਕਹਿੰਦਾ, ਜੇ ਮੈਂ ਫਜਰ ਦੇ ਖੰਭ ਲਾ ਕੇ ਆਕਾਸ਼ਾਂ ਤੇ ਵੀ ਉੱਡ ਜਾਵਾਂ ਤੇ ਉੱਥੇ ਵੀ ਕੌਣ ਆ? ਜੇ ਮੈਂ ਪਤਾਲ ਵਿੱਚ ਚਲਿਆ ਜਾਵਾਂ, ਉੱਥੇ ਵੀ ਕੌਣ ਆ? ਕਹਿੰਦਾ ਤੂੰ, ਜੇ ਮੈਂ ਸਮੁੰਦਰਾਂ ਤੋਂ ਪਾਰ ਚਲਿਆ ਜਾਵਾਂ ਤੇ ਉੱਥੇ ਵੀ ਕੌਣ ਆ? ਕਹਿੰਦਾ ਸਭਨੀ ਥਾਈਂ ਤੂੰ ਹੀ ਤੂੰ ਆ, ਹੋਰ ਕੋਈ ਤੇ ਹੈਗਾ? ਤੂੰ ਹੀ ਆ। ਤੇ ਪਰ ਇਹਨੇ ਮਨ ਵਿੱਚ ਸੋਚਿਆ, ਮੈਂ ਸਮੁੰਦਰੋਂ ਪਾਰ ਚਲਿਆ ਜਾਵਾਂਗਾ, ਉੱਥੇ ਕਿਹੜਾ ਰੱਬ ਮੇਰੇ ਮਗਰ ਆ ਚੱਲਿਆ? ਪਰ ਉਹਨੇ ਕਿਨਾਰੇ ਨਹੀਂ ਲੱਗਣ ਦਿੱਤਾ, ਉਹਨੇ ਕਿਨਾਰਾ ਹੀ ਨਹੀਂ ਲੱਭਣ ਦਿੱਤਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਝਾਤੀ ਮਾਰਿਓ। ਯੂਨਾਨ ਨੇ ਗਲਤੀ ਕੀਤੀ ਆ, ਉਹਨੇ ਸਜ਼ਾ ਪਾਈ, ਰੱਬ ਤੋਂ ਦੂਰ ਹੋਣ ਲੱਗਾ, ਆਪਣੇ ਆਪ ਵਿੱਚ ਹੁਸ਼ਿਆਰ ਬਣਨ ਲੱਗਾ, ਦੂਰ ਜਾਣ ਲੱਗਾ, ਪਰ ਕੋਈ ਵੀ ਉਹਨੇ ਬਰਕਤ ਬਾਅਦ ਵਿੱਚ ਲਈ, ਬਾਅਦ ਵਿੱਚ ਉਹਨੂੰ ਮਿਲੀ ਆ, ਪਰ ਉਸ ਸਮੇਂ ਮੁਸੀਬਤ ਵਿੱਚ ਪੈ ਗਿਆ। ਉਸ ਸਮੇਂ ਉਹਨੂੰ ਚਾਹੀਦਾ ਸੀ ਮੈਂ ਡਬਲ ਬਰਕਤ ਲੈਂਦਾ, ਪਰ ਅਣ ਆਗਿਆਕਾਰੀ ਕਰਕੇ ਰੱਬ ਤੋਂ ਕੀ ਫਿਰ ਹੋ ਗਿਆ? ਦੂਰ ਤੇ ਨਾਰਾਜ਼ ਹੋ ਗਿਆ ਰੱਬ। ਰੱਬ ਨਾਰਾਜ਼ ਹੋਇਆ, ਮੁਸੀਬਤ ਦਾ ਉਹਨੂੰ ਸਾਹਮਣਾ ਕਰਨਾ ਪਿਆ। ਇਸ ਕਰਕੇ ਅਸੀਂ ਆਪਣੇ ਜੀਵਨ ਦੇ ਵਿੱਚ ਵੇਖੀਏ ਵੀ ਮੈਂ ਕਿੰਨੀ ਕੁ ਰੱਬ ਤੋਂ ਦੂਰ ਆ, ਮੈਂ ਕਿੰਨਾ ਕੁ ਰੱਬ ਤੋਂ ਦੂਰ ਆ। ਮੈਨੂੰ ਰੱਬ ਕਹਿੰਦਾ ਪ੍ਰਾਰਥਨਾ ਕਰਿਆ ਕਰ, ਮੈਨੂੰ ਪਰਮੇਸ਼ਰ ਕਹਿੰਦਾ 6 ਦਿਨ ਮਿਹਨਤ ਕਰਿਆ ਕਰ, ਸੱਤਵੇਂ ਦਿਨ ਚਰਚ ਵਿੱਚ ਜਾਇਆ ਕਰ। ਮੈਨੂੰ ਪਰਮੇਸ਼ਰ ਕਹਿੰਦਾ ਹੁਕਮ ਦੀ ਪਾਲਣਾ ਕਰਿਆ ਕਰ, ਮੈਨੂੰ ਪਰਮੇਸ਼ਰ ਕਹਿੰਦਾ ਵਫਾਦਾਰੀ ਕਰਿਆ ਕਰ। ਮੈਂ ਕਿੰਨਾ ਕੁ ਵਫਾਦਾਰੀ ਦੇ ਵਿੱਚ ਚੱਲਦੀ ਹਾਂ, ਚੱਲਦਾ ਹਾਂ?
ਚੰਗੇ ਬਣੀਏ ਤੇ ਆਸ਼ੀਸ਼ ਨੂੰ ਪ੍ਰਾਪਤ ਕਰਾਂਗੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਜੇ ਧਰਮੀ ਆ ਤੇ ਆਗਿਆਕਾਰੀ ਕਰਨੀ। ਦੁੱਖ ਮੁਸੀਬਤਾਂ ਆ ਗਈਆਂ ਨੇ ਤੇ ਦੁੱਖ ਮੁਸੀਬਤਾਂ ਵਿੱਚ ਇਹ ਨਹੀਂ ਕਹਿ ਸਕਦੇ ਭਈ ਪਰਮੇਸ਼ਰ ਹੁਣ ਮੇਰੀ ਸੁਣੇਗਾ ਨਹੀਂ। ਇਹਦੇ ਹੁਕਮਾਂ ਦੀ ਪਾਲਣਾ ਕਰੀਏ। ਯਸਾਯਾਹ 65 ਦੀ 24 ਵਿੱਚ ਦੱਸਿਆ, ਤੁਸੀਂ ਅਜੇ ਗੱਲ ਕਰਦੇ ਹੋਵੋਗੇ ਤੇ ਮੈਂ ਝੱਟ ਹੀ ਤੁਹਾਡੀ ਆਵਾਜ਼ ਨੂੰ ਕੀ ਕਰ ਲਵਾਂਗਾ? ਉਸੇ ਟਾਈਮ ਤੁਹਾਡੀ ਆਵਾਜ਼ ਨੂੰ, ਪ੍ਰਾਰਥਨਾ ਨੂੰ ਸੁਣੇਗਾ। ਹਾਂ ਔਰ ਆਮੀਨ ਵਿੱਚ ਕੀ ਦੇਵੇਗਾ? ਉੱਤਰ ਦੇਵੇਗਾ। ਸਭ ਬੋਲਾਂਗੇ ਹਾਲੇਲੂਇਆ। ਕਦੇ ਰੱਬ ਤੋਂ ਕੀ ਨਹੀਂ ਹੋਣਾ? ਸਭ ਮਿਲ ਕੇ ਬੋਲ ਦਈਏ, ਕਦੇ ਰੱਬ ਤੋਂ ਕੀ ਨਹੀਂ ਹੋਣਾ? ਕਦੇ ਰੱਬ ਤੋਂ ਕੀ ਨਹੀਂ ਹੋਣਾ? ਹਾਂ, ਮਾਈ ਹਵਾ ਤੇ ਬਾਬੇ ਆਦਮ ਨੇ ਹੁਕਮ ਦੀ ਉਲੰਘਣਾ ਕੀਤੀ ਤੇ ਰੱਬ ਤੋਂ ਕੀ ਹੋ ਗਏ ਸੀ? ਦੂਰ ਹੋ ਗਏ ਸੀ। ਹੁਕਮ ਦੀ ਪਾਲਣਾ ਨਹੀਂ ਕੀਤੀ, ਮਾਫੀ ਨਹੀਂ ਮੰਗੀ, ਸਗੋਂ ਮਾਫੀ ਨਹੀਂ ਮੰਗੀ, ਦੋਸ਼ ਲਾਇਆ ਇੱਕ ਦੂਜੇ ਉੱਤੇ, ਮਾਫੀ ਨਹੀਂ ਮੰਗੀ। ਯਹੂਦਾ ਇਸਕਰਿਯੋਤੀ ਰੱਬ ਤੋਂ ਦੂਰ ਹੋ ਗਿਆ ਤੇ ਫਾਹ ਲੈ ਕੇ ਕੀ ਹੋ ਗਿਆ? ਹਨਾ? ਮੁਸੀਬਤ, ਮੁਸੀਬਤ, ਮੁਸੀਬਤਾਂ ਦੇ ਜ਼ਿਕਰ ਕਰ ਰਹੇ ਹਾਂ। ਜਦ ਰੱਬ ਤੋਂ ਦੂਰ ਹੋਈਏ, ਫਿਰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਤੇ ਮੁਸੀਬਤ ਹਟਦੀ ਨਹੀਂ ਜੇ। ਮਾਫ ਕਰਿਓ, ਸਾਹਮਣਾ ਭਾਵੇਂ ਕਰ ਲਿਓ, ਪਰ ਉਹ ਮੁਸੀਬਤ ਹਟ ਸਕਦੀ? ਹਟੂਗੀ ਉਦੋਂ ਜਦੋਂ ਤੁਸੀਂ ਮੁੜੋਗੇ। ਸਭ ਬੋਲਾਂਗੇ ਹਾਲੇਲੂਇਆ। ਕਹਿੰਦਾ ਜਦੋਂ ਤੁਸੀਂ ਮੁੜੋਗੇ ਨਾ, ਤੇ ਫਿਰ ਮੈਂ ਵੀ ਤੁਹਾਡੇ ਵੱਲ ਮੁੜ। ਸਾਡੇ ਮੁੜਨ ਦੇ ਨਾਲ ਉਹ ਮੁਸੀਬਤ ਦੂਰ ਹੋ ਸਕਦੀ ਆ। ਅਸੀਂ ਆਪਣੇ ਆਪ ਨੂੰ ਢਾਲ ਲਈਏ, ਬਦਲ ਜਾਈਏ, ਤੇ ਤਾਂ ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਉਹਨਾਂ ਮੁਸੀਬਤਾਂ ਤੋਂ ਕੀ ਕਰੇਗਾ? ਬਚਾਵੇਗਾ। ਤੁਸੀਂ ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ ਔਰ ਇਹ ਨਿਰਾ ਸੁਣਨਾ ਹੀ ਨਹੀਂ ਹੈ, ਇਸ ਉੱਤੇ ਅਮਲ ਵੀ ਕਰਨਾ ਹੈ। ਕਹਿੰਦਾ ਨਿਰੇ ਸੁਣਨ ਵਾਲੇ ਨਹੀਂ, ਸਗੋਂ ਅਮਲ ਕਰਨ ਵਾਲੇ ਬਣ ਜਾਓ। ਅਸੀਂ ਅਮਲ ਕਰਨ ਵਾਲੇ ਬਣਨਾ ਹੈ। ਅਮਲ ਕਰਾਂਗੇ, ਵੱਡੀ ਆਸ਼ੀਸ਼ ਨੂੰ ਪਾਵਾਂਗੇ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।